S S P Mohali Deepak Pareek ਵੱਲੋਂ ਸੈਕਟਰ ਛਿਆਹਠ ਵਿਖੇ ਸ਼ਿਵਰਾਤਰੀ ਦੇ ਮੌਕੇ ਤੇ ਭੋਲੇਨਾਥ ਨੂੰ ਜਲ ਚੜਾਇਆ ਗਿਆ। ਇਸ ਮੌਕੇ ਤੇ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾ ਕੇ ਸੁਰੱਖਿਆ ਪ੍ਰਬੰਧਾਂ ਦਾ ਵੀ ਐਸਐਸਪੀ ਮੋਹਾਲੀ ਵੱਲੋਂ ਜਾਇਜ਼ਾ ਲਿੱਤਾ ਗਿਆ।
ਦੇਖੋ, ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਹੈ ਅੱਜ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਕਾਫੀ ਇੱਥੇ ਕਾਫੀ ਰਸ਼ ਵੀ ਹੈਗੀ ਮੰਦਰਾਂ ਦੇ ਵਿੱਚ ਵੀ, ਮਾਰਕੀਟ ਦੇ ਵਿੱਚ ਵੀ। ਤੁਹਾਨੂੰ ਲੈ ਕੇ ਅਸੀਂ ਬਾਦਸਤੂਰ ਚੈਕਿੰਗ ਕਰ ਰਹੇ ਹਾਂ ਵੱਖ-ਵੱਖ ਥਾਵਾਂ ਤੇ। ਇੱਥੇ ਸਾਡੇ S P city, D S P city two, S H O phase ਗਿਆਰਾਂ ਇਹ ਚੈਕਿੰਗ ਕਰ ਰਹੇ। ਕਾਫੀ ਸ਼ਰਧਾਲੂ ਇੱਥੇ ਆਏ ਹੋਏ ਨੇ। ਸੋ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਅੱਜ ਦੇ ਦਿਨ ਹੁੱਲੜਬਾਜ਼ੀ ਨਾ ਕਰਨ। ਕੋਈ ਕੋਈ ਵਿਅਕਤੀ ਅਗਰ ਨਸ਼ਾ ਪੱਤਾ ਕਰਕੇ ਕਿਸੇ ਤਰੀਕੇ ਦੀ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਹੈਗਾ, ਇਮੀਡੀਏਟਲੀ ਪੀਸੀਆਰ ਨੂੰ ਇੱਕ ਸੌ ਬਾਰਾਂ ਤੇ ਸੰਪਰਕ ਕਰਨ ਤਾਂ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਸਕੀਏ। ਤੇ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਕਿਸੇ ਵੀ ਤਰੀਕੇ ਦੀ ਹੁਲੀਗਨਿਜ਼ਮ, ਹੁੱਲੜਬਾਜ਼ੀ ਕਰਦਾ ਹੈ, ਮੋਹਾਲੀ ਪੁਲਿਸ ਸਖਤ ਐਕਸ਼ਨ ਲੈਣ ਤੋਂ ਕੋਈ ਗੁਰੇਜ਼ ਨਹੀਂ ਕਰੇਗੀ। ਪਿੱਛੇ ਜਦੋਂ ਆਪਣੇ ਕੱਲ੍ਹ ਪਰਸੋਂ ਇੰਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਫਾਇਰਿੰਗ ਖਰੜ ਦੇ ਵਿੱਚ ਕੀਤੀ ਗਈ ਸੀ, ਉਹਦੇ ਵਿੱਚ ਡੀਐਸਪੀ ਖਰੜ ਵੱਲੋਂ ਐਗਜ਼ੈਂਪਲਰੀ ਐਕਸ਼ਨ ਲੈਂਦੇ ਹੋਏ ਚਾਲੀ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇੱਕ ਤਰੀਕੇ ਦੀ ਵਾਰਨਿੰਗ ਹੈਗੀ ਲੋਕਾਂ ਨੂੰ ਕਿ ਅੱਗੇ ਵੀ ਇਸੇ ਤਰੀਕੇ ਦਾ ਸਖਤ ਐਕਸ਼ਨ ਜਾਰੀ ਰਹੇਗਾ।
ਸਰ, ਅੱਜ ਕਿੰਨੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ? ਕਿਉਂਕਿ ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਨਾਕੇ ਜਿਹੜੇ ਨੇ ਲਗਾਏ ਗਏ ਨੇ। ਕਿੰਨੀ ਪੁਲਿਸ ਫੋਰਸ ਡਿਪਲੋਏ?
ਲਗਭਗ ਬਾਰਾਂ ਸੌ ਮੁਲਾਜ਼ਮ ਜਿਹੜਾ ਸਾਡਾ ਹੈਗਾ, ਆਫਿਸ ਦਾ ਸਟਾਫ ਵੀ, ਫੀਲਡ ਦਾ ਸਟਾਫ, ਪੀਸੀਆਰ ਮਿਲਾ ਕੇ, ਬਾਹਰੋਂ ਵੀ ਸਾਨੂੰ ਫੋਰਸ ਕੁਝ ਮਿਲੀ ਹੋਈ ਹੈ ਲਗਭਗ ਡੇਢ ਸੌ ਦੇ ਕਰੀਬ। ਸੋ ਬਾਰਾਂ ਸੌ ਮੁਲਾਜ਼ਮ ਅਸੀਂ ਲਾਏ ਹੋਏ।
ਸਪੈਸ਼ਲ ਨਾਕਾ ਲਗਾਇਆ ਗਿਆ ਕਿਉਂਕਿ ਜ਼ਿਆਦਾਤਰ ਪ੍ਰਸ਼ਾਦ ਬਣਦਾ, ਪ੍ਰਸ਼ਾਦ ਖਾ ਕੇ ਬਾਈਕ ਤੇ ਜਾਂ ਫਿਰ ਕਾਰ ਰਾਈਡਿੰਗ ਕਰਨ ਤੇ ਕਿਤੇ ਨਾ ਕਿਤੇ ਐਕਸੀਡੈਂਟ।
ਦੇਖੋ, ਇਹ ਸਾਡਾ ਨਾ ਕਈ ਦਿਨਾਂ ਤੋਂ ਅਸੀਂ ਮੁਹਿੰਮ ਚਲਾਈ ਹੋਈ ਹੈ। ਸ਼ਾਮ ਨੂੰ ਸੱਤ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੇ ਸਾਡੇ ਐਸਐਚਓ ਥਾਣੇ ਦੀ ਡੀਲਿੰਗ ਵਗੈਰਾ ਕਰਕੇ, ਸਾਡੇ ਐਸਐਚਓ, ਸੁਪਰਵਾਈਜ਼ਰੀ ਆਫੀਸਰ, ਅਸੀਂ ਆਪ ਵੀ ਬਾਹਰ ਹੁੰਦੇ ਹਾਂ ਫੀਲਡ ਦੇ ਵਿੱਚ, ਤਾਂ ਕਿ ਸਨੈਚਰਾਂ ਤੇ, ਕੋਈ ਚੋਰ ਲੁਟੇਰਾਂ ਤੇ, ਇਹਨਾਂ ਤੇ ਜਿਹੜੀ ਹੈਗੀ ਹੈ ਰੋਕ ਲਗਾਈ ਜਾ ਸਕੇ। ਉਹਦਾ ਅਸਰ ਵੀ ਦੇਖਣ ਚ ਆਇਆ, ਕਿਉਂਕਿ ਇਸ ਸਮੇਂ ਜਿਹੜੀ ਵਾਰਦਾਤਾਂ ਦੇ ਵਿੱਚ ਕਮੀ ਆਈ ਹੈ। ਕੁਝ ਸਨੈਚਿੰਗ ਦੀ ਵਾਰਦਾਤਾਂ ਸਾਨੂੰ ਰਾਤ ਨੂੰ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਰਿਪੋਰਟ ਹੋਈਆਂ ਸੀਗੀਆਂ। ਸੋ ਉਹਦੇ ਲਈ ਅਸੀਂ ਸਪੈਸ਼ਲ ਨਾਕਾਬੰਦੀ ਸ਼ੁਰੂ ਕੀਤੀ ਹੈ, ਜਿਹੜੀ ਕਿ ਰਾਤ ਨੂੰ ਗਿਆਰਾਂ ਤੋਂ ਲੈ ਕੇ ਸਵੇਰੇ ਤਿੰਨ ਵਜੇ ਤੱਕ ਚੱਲੇਗੀ।
ਠੀਕ ਹੈ ਸਰ, thank you.
ਠੀਕ, ਸਤਿ ਸ਼੍ਰੀ ਅਕਾਲ ਦੋਸਤ। ਦੇਖੋ, ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਹੈ ਅੱਜ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਕਾਫੀ ਇੱਥੇ ਕਾਫੀ ਰਸ਼ ਵੀ ਹੈਗੀ ਮੰਦਰਾਂ ਦੇ ਵਿੱਚ ਵੀ, ਮਾਰਕੀਟ ਦੇ ਵਿੱਚ ਵੀ। ਤੁਹਾਨੂੰ ਲੈ ਕੇ ਅਸੀਂ ਬਾਦਸਤੂਰ ਚੈਕਿੰਗ ਕਰ ਰਹੇ ਹਾਂ ਵੱਖ-ਵੱਖ ਥਾਵਾਂ ਤੇ। ਇੱਥੇ ਸਾਡੇ S P city, D S P city two, S H O phase ਗਿਆਰਾਂ ਇਹ ਚੈਕਿੰਗ ਕਰ ਰਹੇ। ਕਾਫੀ ਸ਼ਰਧਾਲੂ ਇੱਥੇ ਆਏ ਹੋਏ ਨੇ। ਸੋ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਅੱਜ ਦੇ ਦਿਨ ਹੁੱਲੜਬਾਜ਼ੀ ਨਾ ਕਰਨ। ਕੋਈ ਕੋਈ ਵਿਅਕਤੀ ਅਗਰ ਨਸ਼ਾ ਪੱਤਾ ਕਰਕੇ ਕਿਸੇ ਤਰੀਕੇ ਦੀ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਹੈਗਾ, ਇਮੀਡੀਏਟਲੀ ਪੀਸੀਆਰ ਨੂੰ ਇੱਕ ਸੌ ਬਾਰਾਂ ਤੇ ਸੰਪਰਕ ਕਰਨ ਤਾਂ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਸਕੀਏ। ਤੇ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਕਿਸੇ ਵੀ ਤਰੀਕੇ ਦੀ ਹੁਲੀਗਨਿਜ਼ਮ, ਹੁੱਲੜਬਾਜ਼ੀ ਕਰਦਾ ਹੈ, ਮੋਹਾਲੀ ਪੁਲਿਸ ਸਖਤ ਐਕਸ਼ਨ ਲੈਣ ਤੋਂ ਕੋਈ ਗੁਰੇਜ਼ ਨਹੀਂ ਕਰੇਗੀ। ਪਿੱਛੇ ਜਦੋਂ ਆਪਣੇ ਕੱਲ੍ਹ ਪਰਸੋਂ ਇੰਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਫਾਇਰਿੰਗ ਖਰੜ ਦੇ ਵਿੱਚ ਕੀਤੀ ਗਈ ਸੀ, ਉਹਦੇ ਵਿੱਚ ਡੀਐਸਪੀ ਖਰੜ ਵੱਲੋਂ ਐਗਜ਼ੈਂਪਲਰੀ ਐਕਸ਼ਨ ਲੈਂਦੇ ਹੋਏ ਚਾਲੀ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇੱਕ ਤਰੀਕੇ ਦੀ ਵਾਰਨਿੰਗ ਹੈਗੀ ਲੋਕਾਂ ਨੂੰ ਕਿ ਅੱਗੇ ਵੀ ਇਸੇ ਤਰੀਕੇ ਦਾ ਸਖਤ ਐਕਸ਼ਨ ਜਾਰੀ ਰਹੇਗਾ।
ਸਰ, ਅੱਜ ਕਿੰਨੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ? ਕਿਉਂਕਿ ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਨਾਕੇ ਜਿਹੜੇ ਨੇ ਲਗਾਏ ਗਏ ਨੇ। ਕਿੰਨੀ ਪੁਲਿਸ ਫੋਰਸ ਡਿਪਲੋਏ?
ਲਗਭਗ ਬਾਰਾਂ ਸੌ ਮੁਲਾਜ਼ਮ ਜਿਹੜਾ ਸਾਡਾ ਹੈਗਾ, ਆਫਿਸ ਦਾ ਸਟਾਫ ਵੀ, ਫੀਲਡ ਦਾ ਸਟਾਫ, ਪੀਸੀਆਰ ਮਿਲਾ ਕੇ, ਬਾਹਰੋਂ ਵੀ ਸਾਨੂੰ ਫੋਰਸ ਕੁਝ ਮਿਲੀ ਹੋਈ ਹੈ ਲਗਭਗ ਡੇਢ ਸੌ ਦੇ ਕਰੀਬ। ਸੋ ਬਾਰਾਂ ਸੌ ਮੁਲਾਜ਼ਮ ਅਸੀਂ ਲਾਏ ਹੋਏ।
ਸਪੈਸ਼ਲ ਨਾਕਾ ਲਗਾਇਆ ਗਿਆ ਕਿਉਂਕਿ।
ਕਿ ਜ਼ਿਆਦਾਤਰ ਪ੍ਰਸ਼ਾਦ, ਭੰਗ ਦਾ ਪ੍ਰਸ਼ਾਦ ਖਾ ਕੇ ਬਾਈਕ ਤੇ ਜਾਂ ਫਿਰ ਕਾਰ ਰਾਈਡਿੰਗ ਕਰੋਗੇ ਤੇ ਕਿਤੇ ਨਾ ਕਿਤੇ ਐਕਸੀਡੈਂਟ।
ਦੇਖੋ, ਇਹ ਸਾਡਾ ਨਾ ਕਈ ਦਿਨਾਂ ਤੋਂ ਅਸੀਂ ਮੁਹਿੰਮ ਚਲਾਈ ਹੋਈ ਹੈ। ਸ਼ਾਮ ਨੂੰ ਸੱਤ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੇ ਸਾਡੇ ਐਸਐਚਓ ਥਾਣੇ ਦੀ ਡੀਲਿੰਗ ਵਗੈਰਾ ਕਰਕੇ, ਸਾਡੇ ਐਸਐਚਓ, ਸੁਪਰਵਾਈਜ਼ਰੀ ਆਫੀਸਰ, ਅਸੀਂ ਆਪ ਵੀ ਬਾਹਰ ਹੁੰਦੇ ਹਾਂ ਫੀਲਡ ਦੇ ਵਿੱਚ, ਤਾਂ ਕਿ ਸਨੈਚਰਾਂ ਤੇ, ਕੋਈ ਚੋਰ ਲੁਟੇਰਾਂ ਤੇ, ਇਹਨਾਂ ਤੇ ਜਿਹੜੀ ਹੈਗੀ ਹੈ ਰੋਕ ਲਗਾਈ ਜਾ ਸਕੇ। ਉਹਦਾ ਅਸਰ ਵੀ ਦੇਖਣ ਚ ਆਇਆ, ਕਿਉਂਕਿ ਇਸ ਸਮੇਂ ਜਿਹੜੀ ਵਾਰਦਾਤਾਂ ਦੇ ਵਿੱਚ ਕਮੀ ਆਈ ਹੈ। ਕੁਝ ਸਨੈਚਿੰਗ ਦੀ ਵਾਰਦਾਤਾਂ ਸਾਨੂੰ ਰਾਤ ਨੂੰ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਰਿਪੋਰਟ ਹੋਈਆਂ ਸੀਗੀਆਂ। ਸੋ ਉਹਦੇ ਲਈ ਅਸੀਂ ਸਪੈਸ਼ਲ ਨਾਕਾਬੰਦੀ ਸ਼ੁਰੂ ਕੀਤੀ ਹੈ, ਜਿਹੜੀ ਕਿ ਰਾਤ ਨੂੰ ਗਿਆਰਾਂ ਤੋਂ ਲੈ ਕੇ ਸਵੇਰੇ ਤਿੰਨ ਵਜੇ ਤੱਕ ਚੱਲੇਗੀ।